ਰਾਤ ਜਦੋਂ ਵੀ ਇਹ ਬਾਹਰਲੇ ਉਹ ਚੋਰ ਆਏ ਆ, ਉਹਨਾਂ ਨੇ ਗਰਿੱਲ ਤੋਂ ਪੁੱਟੀ ਆ, ਅੰਦਰ ਵੜ ਕੇ ਉਹਨਾਂ ਨੇ ਬਾਹਰੋਂ ਕੁੰਡੀਆਂ ਅੰਦਰੋਂ ਕੁੰਡੀਆਂ ਲਾ ਕੇ ਅੰਦਰ ਪੂਰਾ ਦੋ ਤਿੰਨ ਤਿੰਨ ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸਾਨਾ ਲਾਕਰ ਤੋੜ ਕੇ।
ਪੰਜ ਵਜੇ ਨਾ ਪੱਠੇ ਪਾਉਣ ਗਿਆ ਡੰਗਰਾਂ ਨੂੰ ਤੇ ਘਰ ਦੀ ਨੇ ਕਿਹਾ ਦਰਵਾਜ਼ਾ ਨਹੀਂ ਖੋਲ੍ਹਣ ਡਿਆ, ਅੰਦਰੋਂ ਦਰਵਾਜ਼ਾ ਬੰਦ ਹੈ। ਤੇ ਜਦੋਂ ਅਸੀਂ ਆਣ ਕੇ ਦੇਖਿਆ ਤੇ ਦਰਵਾਜ਼ਾ ਬੰਦ ਸੀ। ਬਾਹਰਲੇ ਬੰਨੇ ਵੇਖਿਆ ਤੇ ਖਿੜਕੀ ਟੁੱਟੀ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਫਿਰ ਉਹ ਆਏ, ਫਿਰ ਉਹਨਾਂ ਮੌਕਾ ਵੇਖਿਆ, ਫਿਰ ਅਸੀਂ ਰਿਪੋਰਟ ਲਿਖਾਉਣ ਗਏ।
ਵੀ ਚੋਰਾਂ ਨੇ ਦਰਵਾਜ਼ਾ ਅੰਦਰੋਂ
ਇਹ ਇਹਨਾਂ ਦੇ ਘਰ ਜੀ ਇਹ ਕੂਲਰ ਲਾ ਕੇ ਬਾਹਰ ਸੁੱਤੇ ਪਏ ਸੀਗੇ। ਰਾਤ ਜਦੋਂ ਵੀ ਇਹ ਬਾਹਰਲੇ ਉਹ ਚੋਰ ਆਏ ਆ, ਉਹਨਾਂ ਨੇ ਗਰਿੱਲ ਤੋਂ ਪੁੱਟੀ ਆ, ਅੰਦਰ ਵੜ ਕੇ ਉਹਨਾਂ ਨੇ ਬਾਹਰੋਂ ਕੁੰਡੀਆਂ ਅੰਦਰੋਂ ਕੁੰਡੀਆਂ ਲਾ ਕੇ ਅੰਦਰ ਪੂਰਾ ਦੋ ਤਿੰਨ ਤਿੰਨ ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸਾਨਾ ਲਾਕਰ ਤੋੜ ਕੇ ਉਹ ਕੱਢ ਲਿਆ ਵਾ ਅਤੇ ਵੀਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਜੀ ਜਿਹੜਾ ਉਹ ਲੈ ਗਏ ਆ। ਅਤੇ ਬਾਕੀ ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਆ, ਬਾਕੀ ਉਹਦੇ ਵਿੱਚ ਪੁਲਿਸ ਜੋ ਵੀ ਹੈਗੀ ਕਾਰਵਾਈ ਕਰੇਗੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਲਗਭਗ ਗਿਆਰਾਂ ਬਾਰਾਂ ਲੱਖ ਦਾ ਹੋ ਗਿਆ ਜੀ। ਹਾਂਜੀ।
ਮੇਰਾ ਨਾਮ ਸਾਹਿਬ ਸਿੰਘ ਆ, ਸਨ ਚੂਰ ਸਿੰਘ, ਪਿੰਡ ਮੁੱਦੋਵਾਲ। ਰਾਤ ਅਸੀਂ ਕੂਲਰ ਲਾ ਕੇ ਬਾਹਰ ਸੁੱਤੇ ਸੀ ਤੇ ਚੋਰਾਂ ਨੇ ਸਾਡੀ ਗਰਿੱਲ ਤੋੜ ਕੇ ਚੋਰੀ ਕੀਤੀ ਹੈ, ਜਿਹਦੇ ਜਿਹਦੇ ਵਿੱਚੋਂ ਸਾਡਾ ਦਸ ਗਿਆਰਾਂ ਤੋਲੇ ਸੋਨਾ ਸੀ, ਅਠਾਰਾਂ ਉੱਨੀ ਹਜ਼ਾਰ ਰੁਪਇਆ ਸਾਡਾ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਤੁਹਾਨੂੰ?
ਇਹਨਾਂ ਨਹੀਂ ਜੀ ਪਤਾ, ਸੁੱਤੇ ਇਹਨਾਂ ਨਹੀਂ ਕਹਿ ਸਕਦੇ।
ਅੱਛਾ ਜੀ, ਕੋਈ ਆਵਾਜ਼ ਵੂਜ ਨਹੀਂ ਸੁਣੀ ਤੁਹਾਨੂੰ?
ਨਹੀਂ ਭਾਈ, ਨਹੀਂ ਸੁਣੀ।
ਅੱਛਾ ਜੀ, ਤੇ ਪੁਲਿਸ ਆਈ ਹੈ ਆਪਣੇ ਦੇਖਦੀ ਪਈ ਹੈ?
ਹਾਂ, ਪੁਲਿਸ ਆਈ, ਮੌਕਾ ਦੇਖ ਗਿਆ।
ਤੇ ਘਰ ਪਰਿਵਾਰ ਸਾਰਾ ਘਰ ਹੀ ਸੀ ਜਾਂ ਬਾਹਰ ਹੀ ਆਏ?
ਹਾਂਜੀ, ਬਾਹਰ ਸੁੱਤੇ ਸੀ, ਸਾਰਾ ਪਰਿਵਾਰ ਘਰ ਹੀ ਹੈ। ਹਾਂਜੀ।
ਤੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਮੈਂ ਸਵੇਰੇ ਉੱਠਿਆ ਪੰਜ ਵਜੇ ਨਾ ਪੱਠੇ ਪਾਉਣ ਗਿਆ ਡੰਗਰਾਂ ਨੂੰ ਤੇ ਘਰ ਦੀ ਨੇ ਕਿਹਾ ਦਰਵਾਜ਼ਾ ਨਹੀਂ ਖੋਲ੍ਹਣ ਡਿਆ, ਅੰਦਰੋਂ ਦਰਵਾਜ਼ਾ ਬੰਦ ਹੈ। ਤੇ ਜਦੋਂ ਅਸੀਂ ਆਣ ਕੇ ਦੇਖਿਆ ਤੇ ਦਰਵਾਜ਼ਾ ਬੰਦ ਸੀ। ਬਾਹਰਲੇ ਬੰਨੇ ਵੇਖਿਆ ਤੇ ਖਿੜਕੀ ਟੁੱਟੀ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਫਿਰ ਉਹ ਆਏ, ਫਿਰ ਉਹਨਾਂ ਮੌਕਾ ਵੇਖਿਆ, ਫਿਰ ਅਸੀਂ ਰਿਪੋਰਟ ਲਿਖਾਉਣ ਗਏ।
ਵੀ ਚੋਰਾਂ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਜੀ?
ਹਾਂਜੀ, ਉਹਨਾਂ ਨੂੰ ਮਤਲਬ ਸੋਫੇ ਲਾ ਤੇ ਦੇ ਨਾ, ਸੋਫਾ ਲਾਇਆ ਉੱਧਰੋਂ ਮੇਜ਼ ਲਾਇਆ ਦਾ ਸੀ।
ਠੀਕ।
ਹਾਂਜੀ।
ਤੇ ਬੰਦਿਆਂ ਦੀ ਪਛਾਣ ਹੋ ਸਕਦੀ, ਕਿਹੜੇ ਨੇ ਕੋਈ ਸ਼ੱਕ ਦੇ ਆਧਾਰ?
ਨਹੀਂ ਜੀ, ਦੇਖੇ ਨਹੀਂ, ਨਹੀਂ ਕਿੱਦਾਂ ਇਹਨੂੰ ਕਹਿ ਸਕਦੇ।
ਕੋਈ ਲੱਗ ਰਿਹਾ ਕਿ ਸੀਸੀਟੀਵੀ ਕੈਮਰਾ ਨਹੀਂ ਲੱਗਾ ਹੋਇਆ?
ਦੂਰ ਪੈ ਜਾਂਦੇ ਆ।